ਸਵਾਗਤ ਕਰਦੀ ਹਾਂ ਜੀ ਮੈਂ ਸਭ ਦਾ RIAR FOOD ਚੈਨਲ ਦੇ ਉੱਤੇ, ਯੂਟਿਊਬ ਤੇ। ਅੱਜ ਮੈਂ ਤੁਹਾਨੂੰ ਇੱਕ ਇਹੋ ਜਿਹਾ ਅਚਾਰ ਪਾਉਣਾ ਦੱਸਾਂਗੀ ਦੋ ਤਰ੍ਹਾਂ ਦਾ। ਤੁਸੀਂ ਮੇਰਾ ਖਿਆਲ ਸ਼ਾਇਦ ਹੀ ਪਹਿਲੀ ਵਾਰੀ ਵੇਖਣ ਲੱਗੇ ਹੋ ਤੇ ਇਹ ਵੀਡੀਓ ਬਹੁਤ ਧਿਆਨ ਨਾਲ ਵੇਖਿਓ ਤੇ ਸਿਹਤ ਵਾਸਤੇ ਵੀ ਬਹੁਤ ਹੀ ਵਧੀਆ। ਇਹ ਜੋ ਮੈਂ ਚੀਜ਼ਾਂ ਵਿਖਾਵਾਂਗੀ ਨਾ, ਇਹ ਸਿਹਤ ਵਾਸਤੇ ਵੀ ਬਹੁਤ ਵਧੀਆ ਤੇ ਸਵਾਦ ਵੀ ਇਹਦਾ ਬਹੁਤ ਵਧੀਆ ਤੇ ਇਹ ਹੱਡੀਆਂ ਵਾਸਤੇ ਵੀ ਬਹੁਤ ਵਧੀਆ। ਤੁਸੀਂ ਪੂਰੀ ਵੀਡੀਓ ਨੂੰ ਵੇਖਿਓ। ਸੱਚੀ ਤੁਸੀਂ ਇਹੋ ਜਿਹਾ ਅਚਾਰ ਬਣਾ ਕੇ ਖਾਓਗੇ ਨਾ, ਤਾਂ ਤੁਸੀਂ ਦੁਬਾਰਾ ਦੁਬਾਰਾ ਹੀ ਖਾਣਾ ਸ਼ੁਰੂ ਕਰ ਦੋਗੇ ਤੇ ਬਣਾਉਣਾ ਵੀ ਸ਼ੁਰੂ ਕਰੋਗੇ। ਆਹ ਵੇਖੋ, ਹੁਣ ਮੈਂ ਔਲੇ ਲਏ ਨੇ, 200 ਗ੍ਰਾਮ ਔਲੇ ਲਏ, 200 ਗ੍ਰਾਮ ਹੀ ਮੈਂ ਕੱਚੀ ਹਲਦੀ ਲਈ ਆ ਤੇ ਆਹ ਪੰਜ ਛੇ ਮਿਰਚਾਂ ਲਈਆਂ ਦੂਜੀਆਂ ਹਰੀਆਂ। ਇਹਨਾਂ ਨੂੰ ਆਪਾਂ ਛਿੱਲ ਕੇ ਹਲਦੀ ਨੂੰ ਸਾਫ਼ ਕਰਾਂਗੇ। ਇਹ ਬਿਲਕੁਲ ਨਹੀਂ ਉਬਾਲੀ ਨਹੀਂ ਹੈਗੀ, ਇਹ ਬਿਲਕੁਲ ਕੱਚੀ ਹਲਦੀ ਆ ਤੇ ਇਹਨਾਂ ਨੂੰ ਮੈਂ ਨਾ ਇੱਦਾਂ ਛਿੱਲ ਲਵਾਂਗੀ। ਤੇ ਅੱਜ ਮੈਂ ਇਹਨਾਂ ਦਾ ਅਚਾਰ ਪਾਉਣਾ ਦੱਸਾਂਗੀ ਤੁਹਾਨੂੰ, ਹਲਦੀ ਦਾ ਤੇ ਆਮਲੇ ਦਾ, ਤੇ ਵਿੱਚ ਮਿਰਚਾਂ ਪਾਵਾਂਗੇ ਥੋੜ੍ਹੀਆਂ ਜਿਹੀਆਂ। ਤੇ ਇਹ ਦੇਖੋ, ਮੈਂ ਛਿੱਲ ਕੇ ਹਲਦੀ ਤਿਆਰ ਕੀਤੀ ਆ ਤੇ ਇਹਨੂੰ ਕੱਦੂਕਸ ਕਰ ਲਵਾਂਗੀ। ਮੈਂ ਕੱਦੂਕਸ ਕਰਾਂਗੀ ਹਲਦੀ ਨੂੰ। ਤੁਹਾਨੂੰ ਅੱਜ ਮੈਂ ਦੱਸਾਂਗੀ ਕਿ ਆਪਾਂ ਸਿਰਕੇ ਦੇ ਵਿੱਚ ਕਿਸ ਤਰ੍ਹਾਂ ਰੱਖ ਸਕਦੇ ਹਾਂ ਇਹ ਚੀਜ਼ਾਂ ਰੋਟੀ ਨਾਲ ਖਾਣ ਵਾਸਤੇ, ਰੋਟੀ ਦਾ ਟੇਸਟ ਵਧਾਉਣ ਵਾਸਤੇ ਇਹ ਚੀਜ਼ਾਂ ਜਿਹੜੀਆਂ ਕਿਵੇਂ ਰਹਿ ਸਕਦੀਆਂ ਨੇ, ਕਿਵੇਂ ਸਾਲ ਭਰ ਵਾਸਤੇ ਰੱਖ ਸਕਦੇ ਹਾਂ ਤੇ ਅਚਾਰ ਕਿਵੇਂ ਅਸੀਂ ਸਾਲ ਭਰ ਦਾ ਪਾ ਸਕਦੇ ਹਾਂ। ਆਹ ਦੇਖੋ, ਇਹ ਜੇ ਤੁਹਾਨੂੰ ਡਰ ਲੱਗਦਾ ਕਿ ਸਾਡੇ ਹੱਥ ਪੀਲੇ ਹੋ ਜਾਣੇ ਨੇ ਤੇ ਤੁਸੀਂ ਕੋਈ ਪੰਨੀ ਵਗੈਰਾ, ਲਿਫਾਫਾ ਵਗੈਰਾ ਚੜ੍ਹਾ ਸਕਦੇ ਹੋ ਆਪਣੇ ਹੱਥਾਂ ਦੇ ਉੱਤੇ, ਪਰ ਮੈਨੂੰ ਤਾਂ ਨਹੀਂ ਡਰ ਲੱਗਿਆ। ਮੈਂ ਤਾਂ ਇਸੇ ਤਰ੍ਹਾਂ ਹੀ ਹਲਦੀ ਜਿਹੜੀ ਆ ਸਾਫ਼ ਸੁਥਰੇ ਹੱਥਾਂ ਦੇ ਨਾਲ ਇਸ ਤਰ੍ਹਾਂ ਹੀ ਕਰ ਲਈ ਹੈ ਠੀਕ ਠਾਕ। ਹੁਣ ਮੈਂ ਆਮਲੇ ਵੀ ਜਿਹੜੇ ਇਹਨਾਂ ਨੂੰ ਵੀ ਕੱਦੂਕਸ ਕਰ ਲਵਾਂਗੀ। ਜਿਹੜੇ ਮੇਰੇ ਕੋਲ ਆਮਲੇ ਬਿਲਕੁਲ ਕੱਚੇ ਆ, ਮੈਂ ਇਹਨਾਂ ਨੂੰ ਉਬਾਲਿਆ ਬਿਲਕੁਲ ਨਹੀਂ ਆ ਤੇ ਮੈਂ ਇਹਨਾਂ ਨੂੰ ਇੱਦਾਂ ਹੀ ਕੱਦੂਕਸ ਕੀਤਾ ਤੇ ਗਿੜਕਾਂ ਇਹਨਾਂ ਦੀਆਂ ਜਿਹੜੀਆਂ ਅਲੱਗ ਕਰ ਦਿੱਤੀਆਂ ਨੇ। ਤੇ ਆਹ ਦੇਖੋ, ਕੌਲੀ ਦੇ ਵਿੱਚ ਗਿੜਕਾਂ ਰੱਖੀਆਂ ਨੇ। ਗਿੜਕਾਂ ਜੇ ਤੁਹਾਨੂੰ ਮਤਲਬ ਕੰਮ ਵਿੱਚ ਰੱਖਣੀਆਂ ਹੋਣ ਤੇ ਆਪਾਂ ਰੱਖ ਵੀ ਸਕਦੇ ਹਾਂ, ਤੇ ਜੇ ਨਹੀਂ ਚੰਗੀਆਂ ਲੱਗਦੀਆਂ ਤੇ ਆਪਾਂ ਕੱਢ ਵੀ ਸਕਦੇ ਹਾਂ। ਇਹ ਦੋਵੇਂ ਗੱਲਾਂ ਹੀ ਆ। ਤੇ ਹੁਣ ਇਹ ਜਿਹੜੇ ਆਮਲੇ ਆ, ਇਹ ਕੱਦੂਕਸ ਜਿਹੜੇ ਆ ਹੋ ਗਏ ਨੇ। ਤੇ ਅੱਜ ਮੈਂ ਤੁਹਾਨੂੰ ਦੋ ਤਰ੍ਹਾਂ ਦਾ ਅਚਾਰ ਪਾਉਣਾ ਦੱਸਾਂਗੀ ਕਿ ਕਿਹੜੇ ਤਰੀਕੇ ਦੇ ਨਾਲ ਅਸੀਂ ਇਹਨਾਂ ਨੂੰ ਜਿਹੜਾ ਆ ਸਾਲ ਭਰ ਵਾਸਤੇ ਰੱਖ ਸਕਦੇ ਹਾਂ, ਠੀਕ ਹੈ। ਤੇ ਬਹੁਤ ਵਧੀਆ ਆ, ਸਿਹਤ ਵਾਸਤੇ ਬੜਾ ਵਧੀਆ ਵਾ, ਹਾਜ਼ਮੇ ਵਾਸਤੇ ਬਹੁਤ ਵਧੀਆ ਆ। ਤੇ ਤੁਸੀਂ ਵਾਕਈ ਉਹ ਵੀਡੀਓ ਵੇਖਿਆ ਕਰੋ, ਇਹ ਨਹੀਂ ਮੈਂ ਕਹਿੰਦੀ ਕਿ ਮੇਰੀਆਂ ਵੀਡੀਓ ਹੀ ਵੇਖਿਆ ਕਰੋ, ਨਹੀਂ, ਤੁਸੀਂ ਉਹ ਵੀਡੀਓ ਵੇਖਿਆ ਕਰੋ ਜਿਹੜੀਆਂ ਤੁਹਾਨੂੰ ਨਾ ਕੁਛ ਬੈਨੀਫਿਟ ਮਿਲ ਸਕੇ, ਜਿਨ੍ਹਾਂ ਤੋਂ ਵਧੀਆ ਲੱਗਣ। ਆਹ ਦੇਖੋ, ਹੁਣ ਦੋਨੋਂ ਚੀਜ਼ਾਂ ਜਿਹੜੀਆਂ ਤਿਆਰ ਹੋ ਗਈਆਂ ਨੇ, ਆਮਲੇ ਤੇ ਕੱਚੀ ਹਲਦੀ।
ਤੇ ਆਪਾਂ ਥੋੜ੍ਹਾ ਜਿਹਾ ਵਿੱਚ ਆਹ ਮਿਰਚਾਂ ਜਿਹੜੀਆਂ ਇਹਨਾਂ ਨੂੰ ਵੀ ਕੱਟ ਕਰ ਦੇਵਾਂਗੇ, ਇੱਦਾਂ ਛੋਟੀਆਂ ਛੋਟੀਆਂ ਕੱਟ ਦੇਵਾਂਗੇ। ਤੇ ਵੀਡੀਓ ਵੇਖਣ ਦਾ ਫਾਇਦਾ ਵੀ ਉਹੀ ਹੁੰਦਾ ਜਿਹਦੇ ਵਿੱਚੋਂ ਕੁਛ ਤੁਸੀਂ ਸਿੱਖ ਸਕੋ ਜਾਂ ਤੁਹਾਨੂੰ ਕੋਈ ਵਿੱਚੋਂ ਮਿਲੇ, ਕੋਈ ਵਧੀਆ ਜਿਹੀ ਗੱਲ ਮਿਲੇ, ਚੀਜ਼ ਮਿਲੇ ਵੀ ਤੁਸੀਂ ਬਣਾ ਸਕੋ, ਖਾ ਸਕੋ, ਹੈ ਨਾ। ਤੇ ਇਹ ਚੀਜ਼ ਆ, ਇਹ ਚੈਨਲ ਜਿਹੜਾ ਹੈ ਨਾ ਮੇਰੇ ਵਾਲਾ RIAR FOOD, ਇਹਦੇ ਉੱਤੇ ਤਾਂ ਮੈਂ ਇਹੋ ਜਿਹੀਆਂ ਚੀਜ਼ਾਂ ਪਾਉਂਦੀ ਹਾਂ ਜਾਂ ਤਾਂ ਮੈਂ ਦੱਸਦੀ ਹਾਂ ਵੀ ਖੰਡ ਘਿਓ ਆਪਾਂ ਕਿਵੇਂ ਮਤਲਬ ਘੱਟ ਕਰਨਾ ਸਬਜ਼ੀਆਂ 'ਚ, ਜਿੱਦਾਂ ਘਿਓ ਘੱਟ ਕਿਵੇਂ ਕਰਨਾ, ਖੰਡ ਨੂੰ ਆਪਾਂ ਕਿਵੇਂ ਘੱਟ ਵਰਤਣਾ ਆ। ਮੈਂ ਤਾਂ ਇਹੋ ਜਿਹੀਆਂ ਚੀਜ਼ਾਂ ਜ਼ਿਆਦਾ ਦੱਸਦੀ ਰਹਿੰਦੀ ਹਾਂ। ਤੇ ਸਿਹਤ ਨਾਲ ਹੀ ਇਹ ਚੀਜ਼ਾਂ ਜਿਹੜੀਆਂ ਵਧੀਆ ਜੁੜ ਜਾਂਦੀਆਂ ਨੇ ਗੱਲਾਂ, ਹੈਂ। ਹੁਣ ਮੈਂ ਤੁਹਾਡੇ ਸਾਹਮਣੇ ਪਲਾਸਟਿਕ ਦਾ ਇੱਕ ਡੱਬਾ ਲਿਆ ਵਾ, ਤੁਸੀਂ ਡੂੰਘਾ ਵੀ ਲੈ ਸਕਦੇ ਹੋ, ਚੀਨੀ ਦਾ ਜਾਂ ਕੋਈ ਕੱਚ ਦਾ। ਤੇ ਉਹਦੇ ਵਿੱਚ ਵੀ ਤੁਸੀਂ ਇੱਦਾਂ ਇਹ ਜਿਹੜਾ ਸਾਰਾ ਮਟੀਰੀਅਲ ਆ ਮੈਂ ਇਹਦੇ ਵਿੱਚ ਪਾ ਦੇਵਾਂਗੀ। ਤੇ ਬਹੁਤ ਵਧੀਆ ਅੱਜ ਚੀਜ਼ ਤਿਆਰ ਕਰਾਂਗੇ। ਇਹਨੂੰ ਵੀਡੀਓ ਨੂੰ ਪੂਰੀ ਵੇਖਿਆ ਕਰੋ ਤੇ ਫੇਰ ਤੁਹਾਨੂੰ ਪਤਾ ਲੱਗ ਸਕੇਗਾ। ਆ ਵੇਖੋ, ਅੱਧਾ ਚਮਚਾ ਮੈਂ ਨਮਕ ਵੀ ਮਿਕਸ ਕਰ ਦਿੱਤਾ ਵਿੱਚ, ਰਲਾ ਦਿੱਤਾ ਏ। ਆਹ ਦੇਖੋ, ਆਪਾਂ ਇੱਕੋ ਜਿਹੀਆਂ ਕਰ ਦੇਣੀਆਂ ਦੋਨੋਂ ਚੀਜ਼ਾਂ ਵਿੱਚ ਜਿਹੜੀਆਂ ਆ, ਰਲਾ ਦੇਣੀਆਂ ਚੰਗੀ ਤਰ੍ਹਾਂ, ਆਮਲੇ ਵੀ ਤੇ ਹਲਦੀ ਵੀ। ਇਹ ਨਾ ਤੇ ਕੌੜੀ ਰਹਿਣੀ ਹੈ ਹਲਦੀ ਤੇ ਨਾ ਹੀ ਆਮਲੇ ਨੇ ਕੱਚਾ ਰਹਿਣਾ। ਇਹ ਕੁਛ ਨਹੀਂ, ਤੁਹਾਨੂੰ ਖਾਣ ਦੇ ਵਿੱਚ ਇੰਨਾ ਮਜ਼ਾ ਆਏਗਾ ਨਾ, ਤੁਸੀਂ ਪਹਿਚਾਣ ਵੀ ਨਹੀਂ ਸਕੋਗੇ ਕਿ ਰੋਟੀ ਦੇ ਉੱਤੇ ਰੱਖ ਕੇ ਕਿ ਇਹ ਵਾਕਿਆ ਹੀ ਆਮਲਾ ਤੇ ਹਲਦੀ ਆ। ਇਸ ਤਰ੍ਹਾਂ ਜਦੋਂ ਕੱਚੀ ਆਪਾਂ ਇਹਨਾਂ ਨੂੰ ਕੱਦੂਕਸ ਕੀਤਾ ਤੇ ਇਹ ਕਸੈਲੀ ਆ, ਇਸ ਟਾਈਮ ਇਹ ਕਸੈਲੀ ਆ, ਬਿਲਕੁਲ ਥੋੜ੍ਹੀ ਥੋੜ੍ਹੀ ਕਸੈਲੀ ਲੱਗੂਗੀ, ਇਹ ਮੈਨੂੰ ਵੀ ਪਤਾ ਏ। ਹੁਣ ਦੇਖੋ, ਮੈਂ ਉੱਤੋਂ ਕੱਪੜਾ ਕਾਟਨ ਦਾ ਦੇ ਕੇ ਤੇ ਰਾਤ ਭਰ ਵਾਸਤੇ ਇਹਨੂੰ ਰੱਖ ਦੇਵਾਂਗੀ ਟੇਬਲ ਦੇ ਉੱਤੇ, ਐਸੇ ਤਰ੍ਹਾਂ ਹੀ ਰੱਖ ਦੇਵਾਂਗੀ, ਨਾ ਕਿ ਇਹਨੂੰ ਮੈਂ ਛੇੜਨਾ ਨਹੀਂ ਹੈ। ਸਵੇਰੇ ਹੁਣ ਮੈਂ ਤੁਹਾਨੂੰ ਬਾਕੀ ਦੀ ਵੀਡੀਓ ਜਿਹੜੀ ਹੈ ਨਾ, ਉਹ ਸਵੇਰੇ ਮੈਂ ਤੁਹਾਨੂੰ ਵਿਖਾ ਸਕਦੀ ਹਾਂ। ਤੇ ਹੁਣ ਤੁਸੀਂ ਦੇਖਿਓ ਵੀ ਇਹ ਸਾਲ ਆਪਣੇ ਮਤਲਬ ਸਾਰੀ ਰਾਤ ਹੀ ਜਿਹੜਾ ਆ ਟੇਬਲ ਦੇ ਉੱਤੇ ਪਿਆ, ਇਹ ਰੱਖ ਦਾਂਗੀ ਇਹਨੂੰ ਮੈਂ। ਹੁਣ ਇਹ ਦਿਨ ਚੜ੍ਹ ਗਿਆ ਏ ਤੇ ਹੁਣ ਇਹ ਆ ਗਿਆ ਏ, ਡੱਬੇ ਨੂੰ ਖੋਲ੍ਹ ਲੈਂਦੇ ਹਾਂ ਅਸੀਂ। ਹੁਣ ਆਪਾਂ ਇਹ ਦੇਖਦੇ ਹਾਂ ਕਿ ਇਹਨੇ ਪਾਣੀ ਕਿੰਨਾ ਕੁ ਛੱਡ ਦਿੱਤਾ ਏ, ਇਹਦੇ ਵਿੱਚ ਪਾਣੀ ਹੈਗਾ ਕਿ ਨਹੀਂ ਹੈਗਾ। ਤੇ ਦੇਖੋ, ਬਿਲਕੁਲ ਪਾਣੀ ਨਹੀਂ ਹੈਗਾ। ਤੁਸੀਂ ਦੇਖ ਸਕਦੇ ਹੋ, ਮੈਂ ਬਿਲਕੁਲ ਇਹਨੂੰ ਹੱਥ ਨਹੀਂ ਲਾਇਆ, ਤੁਹਾਡੇ ਸਾਹਮਣੇ ਇਹਨੂੰ ਮੈਂ ਖੋਲ੍ਹਿਆ ਏ। ਤੇ ਆਹ ਦੇਖੋ, ਜਿੱਦਾਂ ਅੰਬਾਂ ਦੇ ਵਿੱਚ ਪਾਣੀ ਹੁੰਦਾ, ਇਹਦੇ ਵਿੱਚ ਵੇਖੋ ਤੁਸੀਂ, ਤੇ ਪਾਣੀ ਨਹੀਂ ਹੈਗਾ। ਹੁਣ ਅਸੀਂ ਅੱਧਾ ਜਿਹੜਾ ਮਟੀਰੀਅਲ ਆ ਨਾ, ਇਹਨੂੰ ਅਲੱਗ ਕਰ ਲਵਾਂਗੇ, ਕਿਉਂਕਿ ਅਸੀਂ ਦੋ ਤਰ੍ਹਾਂ ਦਾ ਅਚਾਰ ਪਾਉਣਾ ਅੱਜ। ਇਹ ਜਿਹੜਾ ਮਟੀਰੀਅਲ ਕੱਢਿਆ ਏ, ਇਹ ਮੈਂ ਤੁਹਾਨੂੰ ਦੱਸਦੀ ਹਾਂ ਆਪਾਂ ਕਿਸ ਤਰ੍ਹਾਂ ਇਹਨੂੰ ਕਰ ਸਕਦੇ ਹਾਂ। ਪਹਿਲਾ ਨੰਬਰ ਆਪਾਂ ਇਹਦਾ ਲਾਉਂਦੇ ਹਾਂ, ਕੱਚ ਦਾ ਬਿਆਮ ਲਿਆ ਏ ਤੇ ਇਹਦੇ ਵਿੱਚ ਅਸੀਂ ਹੌਲੀ ਹੌਲੀ ਜਿਹੜਾ ਆ ਮਟੀਰੀਅਲ ਇਹਦੇ 'ਚ ਪਾ ਦਿੰਦੇ ਹਾਂ।
ਕੱਚ ਦੇ ਬਿਆਮ ਦੇ ਵਿੱਚ ਅਚਾਰ ਹੋਏ ਜਾਂ ਕੋਈ ਚੀਜ਼ ਹੋਏ, ਕੱਚ ਦੇ ਬਿਆਮ 'ਚ ਰਹਿੰਦੀਆਂ ਵਧੀਆ ਆ। ਕੱਚ ਦਾ ਬਿਆਮ ਜਿਹੜਾ ਆ, ਇਹ ਖਰਾਬ ਨਹੀਂ ਹੋਣ ਦਿੰਦਾ, ਜਲਦੀ ਕਰਕੇ ਚੀਜ਼ ਨੂੰ ਖਰਾਬ ਨਹੀਂ ਹੋਣ ਦਿੰਦਾ ਇਹ ਕਦੀ ਵੀ, ਜੇ ਪਾਣੀ ਵਾਲਾ ਚਮਚਾ ਅਚਾਰ ਦੇ ਵਿੱਚ ਜਾਂ ਕਿਸੇ ਚੀਜ਼ ਦੇ ਵਿੱਚ ਵੀ ਨਾ ਲੱਗੇ ਤਾਂ। ਆਹ ਇੱਕ ਚੁਕੰਦਰ ਆ ਮੇਰੇ ਕੋਲ, ਇਹਨੂੰ ਮੈਂ ਕੱਟ ਕੇ ਸਾਫ਼ ਕਰ ਲਿਆ ਸੀ ਤੇ ਆਪਾਂ ਇਹ ਵੀ ਕੱਟ ਕੇ ਵਿੱਚ ਪਾ ਦੇਵਾਂਗੇ, ਕਿਉਂਕਿ ਇਹ ਵੀ ਇੱਕ ਇਹਦਾ ਟੇਸਟ, ਇਹਦਾ ਵੀ ਆਪਣਾ ਹੀ ਟੇਸਟ ਹੁੰਦਾ ਹੈ ਤੇ ਇਹਨੇ ਵੀ ਨਾਲ ਹੀ ਉਹਦੇ ਗਲ ਜਾਣਾ ਹੈ। ਤੇ ਬਹੁਤ ਹੀ ਵਧੀਆ ਇੱਕ ਨਾ, ਜਦੋਂ ਤੁਸੀਂ ਰੋਟੀ ਖਾਣ ਦਾ ਟਾਈਮ ਆ ਜਾਂ ਦੁਪਹਿਰ ਦੀ ਰੋਟੀ ਜਾਂ ਰਾਤ ਦੀ, ਆਪਾਂ ਥੋੜ੍ਹਾ ਜਿਹਾ ਚਮਚੇ ਨਾਲ ਕੱਢ ਕੇ ਤੇ ਇਸ ਚੀਜ਼ ਨੂੰ ਨਾਲ ਰੋਟੀ ਦੇ ਖਾਵਾਂਗੇ ਨਾ, ਤੇ ਸੱਚੀ ਮੈਂ ਕਹਿੰਦੀ ਹਾਂ ਵੀ ਤੁਸੀਂ ਯਾਦ ਹੀ ਕਰੋਗੇ ਕਿ ਵਾਕਈ ਵੀਡੀਓ ਹੈਗੀ ਆ। ਤੇ ਆਹ ਦੇਖੋ, ਆਹ ਪਾ ਤਾ। ਹੁਣ ਅਸੀਂ ਇਹਦੇ ਵਿੱਚ ਨਾ ਸਿਰਕਾ ਪਾਉਣੀ ਆ ਮੈਂ ਇਹਦੇ ਵਿੱਚ। ਦੇਖੋ, ਸਿਰਕਾ ਪਾਉਣ ਲੱਗੀ ਮੈਂ। ਆਹ ਸਿਰਕਾ ਆਮ ਹੀ ਆ, ਚਿੱਟੇ ਰੰਗ ਦਾ ਸਿਰਕਾ ਜਿਹੜਾ ਵਾਈਟ ਮਿਲਦਾ ਆ, ਤੁਹਾਨੂੰ ਪਤਾ ਹੀ ਦੁਕਾਨਾਂ ਤੋਂ ਮਿਲਦਾ ਜਿਹੜਾ। ਹਾਂਜੀ, ਤੇ ਆਹ ਆਪਾਂ ਹੁਣ ਨਾ ਇੱਕ ਗਲਾਸੀ ਭਰ ਲੈਂਦੇ ਹਾਂ, ਗਲਾਸੀ ਭਰ ਕੇ ਵੱਡੀ ਵਾਲੀ, ਤੇ ਉਹ ਪਾ ਦਿੰਦੇ ਸਿਰਕਾ। ਸਾਰਾ ਸਿਰਕਾ ਪਾ ਤਾ ਮੈਂ ਇਹਦੇ ਵਿੱਚ, ਆਹ ਵੇਖੋ। ਹੁਣ ਤੁਸੀਂ ਦੇਖ ਸਕਦੇ ਹੋ ਕਿ ਨਮਕ ਰਾਤ ਦਾ ਹੀ ਪਿਆ ਹੋਇਆ, ਥੋੜ੍ਹਾ ਥੋੜ੍ਹਾ ਨਮਕ ਆਪਾਂ ਹੋਰ ਪਾਵਾਂਗੇ, ਬਾਕੀ ਕੁਛ ਵੀ ਜ਼ਿਆਦਾ ਨਹੀਂ ਪਾਉਣਾ। ਤੁਸੀਂ ਕਿਸੇ ਕਿਸੇ ਨੇ ਤੇ ਵੇਖਿਆ ਹੋਊ, ਕਿਸੇ ਨੇ ਕੀ, ਹੁਣ ਅੱਜ ਕੱਲ੍ਹ ਤੇ ਸਾਰੇ ਹੀ ਬਾਹਰ ਜਾਂਦੇ ਨੇ, ਬਾਹਰ ਦੇ ਮੁਲਕਾਂ 'ਚ ਵੀ ਜਾਂਦੇ ਨੇ, ਤੁਹਾਨੂੰ ਪਤਾ ਉੱਥੇ ਵੀ ਇਹੋ ਜਿਹੀਆਂ ਚੀਜ਼ਾਂ ਬਹੁਤ ਮਿਲਦੀਆਂ ਨੇ, ਬਹੁਤ ਵਧੀਆ। ਇਹ ਹੁਣ ਪੰਜ ਮਿਰਚਾਂ ਕਾਲੀਆਂ ਵੀ ਵਿੱਚ ਪਾ ਤੀਆਂ ਨੇ, ਇਹਦਾ ਵੀ ਫਲੇਵਰ ਆਏਗਾ, ਕਿਉਂਕਿ ਉਹਨਾਂ ਨੇ ਵੀ ਇਸ ਤਰ੍ਹਾਂ ਹੀ ਜਿਹੜੇ ਵੱਖ ਵੱਖ ਬਿਆਮ ਜਿਹੜੇ ਆ ਰੱਖੇ ਆ। ਇਹ ਨਮਕ ਪਾ ਤਾ ਥੋੜ੍ਹਾ ਜਿਹਾ ਮੈਂ ਕਾਲਾ, ਹਾਜ਼ਮੇ ਵਾਸਤੇ ਠੀਕ ਰਹੇਗਾ। ਕਾਲਾ ਨਮਕ ਸੀਗਾ, ਉਹ ਪਾ ਤਾ ਥੋੜ੍ਹਾ ਜਿਹਾ। ਤੇ ਉਹਨਾਂ ਨੇ ਵੀ ਇਹ ਚੀਜ਼ਾਂ ਜਿਹੜੀਆਂ ਇੱਦਾਂ ਰੱਖੀਆਂ ਹੁੰਦੀਆਂ, ਬਿਆਮ ਜਿਹੜੇ ਰੱਖੇ ਹੁੰਦੇ, ਇਸੇ ਕਰਕੇ ਰੱਖੇ ਹੁੰਦੇ ਕਿ ਇਹ ਬ੍ਰੈਡ ਦੇ ਵਿੱਚ ਵੀ ਲਾ ਕੇ ਖਾ ਸਕਦੇ ਹੋ, ਇਹ ਵੈਸੇ ਵੀ ਰੋਟੀ ਨਾਲ ਖਾ ਸਕਦੇ ਹੋ। ਤੇ ਹਲਦੀ ਹੱਡੀਆਂ ਵਾਸਤੇ ਬਹੁਤ ਚੰਗੀ ਹੁੰਦੀ ਆ। ਤੇ ਕੌੜਾ ਇਹ ਬਿਲਕੁਲ ਵੀ ਨਹੀਂ ਰਹਿਣਾ। ਜੇ ਤੁਸੀਂ ਸੋਚੋ ਨਾ ਇਸ ਚੀਜ਼ ਨੂੰ, ਇਹਦੀ ਕੌੜ ਬਿਲਕੁਲ ਖਤਮ ਹੋ ਜਾਣੀ ਆ। ਤੇ ਆਓ ਹੁਣ ਦੂਜਾ ਅਚਾਰ ਪਾਉਂਦੇ ਆ। ਆਹ ਦੇਖੋ, ਮੈਂ ਤੇਲ ਪਾ ਰਹੀ ਹਾਂ ਫਰਾਈ ਪੈਨ ਦੇ ਵਿੱਚ। ਇਹ ਦੋ ਕੜਛੀਆਂ ਤੇਲ ਪਾ ਤਾ ਏ। ਇਹ ਤੇਲ ਹੁਣ ਗਰਮ ਹੋਣ ਦੀ ਵੇਟ ਕਰਦੇ ਹਾਂ ਅਸੀਂ, ਮਤਲਬ ਉਡੀਕ ਕਰਦੇ ਹਾਂ। ਤੇ ਅੱਜ ਇਹ ਜਿਹੜਾ ਅਚਾਰ ਪੈਣ ਲੱਗਾ, ਇਹਨੂੰ ਵੀ ਭਾਵੇਂ ਤੁਸੀਂ 2-3 ਸਾਲ ਵਾਸਤੇ ਰੱਖੋ, ਕੋਈ ਗੱਲ ਹੀ ਨਹੀਂ, ਕਦੀ ਖਰਾਬ ਹੀ ਨਹੀਂ ਹੋਣਾ ਇਹਨੇ। ਆਹ ਦੇਖੋ, ਇੱਦਾਂ ਅਚਾਰ ਪੈਣਾ ਆ। ਤੇਲ ਹੋ ਗਿਆ ਗਰਮ। ਥੋੜ੍ਹੀ ਜਿਹੀ ਦੇਰ ਆਪਾਂ ਥੱਲੇ ਗੈਸ ਜਿਹੜਾ ਘੱਟ ਜਿਹਾ ਕਰਕੇ ਚੱਲਣ ਦੇਵਾਂਗੇ।
ਤੇ ਇੰਨਾ ਸਵਾਦ ਅਚਾਰ ਬਣਦਾ ਆ ਕਿ ਬਹੁਤ ਜ਼ਿਆਦਾ, ਬਹੁਤ ਟੇਸਟ ਬਣਦਾ ਇਹਦਾ। ਤੇ ਇੱਦਾਂ ਇਹਨੂੰ ਹਿਲਾਈ ਜਾਵਾਂਗੇ ਨਾਲ ਨਾਲ ਤੇ ਅਚਾਰ ਜਿਹੜਾ ਆ ਇਹਨੇ ਦੋ ਤਿੰਨਾਂ ਦਿਨਾਂ 'ਚ ਹੀ ਤਿਆਰ ਹੋ ਜਾਣਾ। ਆਹ 2 ਚਮਚੇ ਮੈਂ ਜਿਹੜੇ ਆ ਸੌਂਫ ਕੁੱਟ ਕੇ ਪਾ ਤੀ ਆ, ਥੋੜ੍ਹੀ ਥੋੜ੍ਹੀ ਕੁੱਟੀ ਸੀ ਸੌਂਫ। ਆਹ 2 ਚਮਚੇ ਹੀ ਮੈਂ ਰਾਈ ਦੇ ਪਾ ਤੇ ਨੇ, 2 ਚਮਚੇ ਹੀ ਆ ਮੈਂ ਜੀਰਾ ਕੁੱਟ ਕੇ ਪਾ ਤਾ ਥੋੜ੍ਹਾ ਥੋੜ੍ਹਾ। ਇਹ ਧਨੀਆ ਸਾਬਤ ਪਾਇਆ 1 ਚਮਚਾ ਕੁੱਟ ਕੇ। ਇਹ ਮੈਂ ਪਾ ਤਾ ਇਹਦੇ ਵਿੱਚ ਥੋੜ੍ਹੇ ਜਿਹੇ ਤਿਲ ਪਾ ਤੇ ਨੇ, ਬਹੁਤ ਹੀ ਵਧੀਆ ਚੀਜ਼ ਬਣੇਗੀ, ਫਸਟ ਕਲਾਸ। ਇਹ ਕਲੌਂਜੀ ਪਾ ਤੀ ਏ, ਤੁਹਾਨੂੰ ਪਤਾ ਤਿਲ ਵੀ ਬੜੇ ਵਧੀਆ ਹੁੰਦੇ ਹੱਡੀਆਂ ਵਾਸਤੇ। ਇਹ ਮੈਂ ਥੋੜ੍ਹੇ ਜਿਹੇ ਮੇਥੇ ਪਾ ਤੇ ਨੇ, ਕਿਉਂਕਿ ਜ਼ਿਆਦਾ ਮੇਥੇ ਅਸੀਂ ਪਾ ਨਹੀਂ ਸਕਦੇ। ਜ਼ਿਆਦਾ ਮੇਥੇ ਜਿਹੜੇ ਆ ਇਹ ਫਿਰ ਕੌੜਪਨ ਕਰ ਦਿੰਦੇ ਆ, ਕੌੜਾ ਹੋ ਜਾਂਦਾ ਆ ਹਿਸਾਬ ਕਿਤਾਬ ਇਹਦਾ ਅਚਾਰ ਦਾ। ਤੇ ਆਹ ਅਸੀਂ ਦੇਗੀ ਮਿਰਚ ਪਾ ਦਿੰਦੇ ਹਾਂ ਰੰਗ ਵਾਲੀ ਥੋੜ੍ਹੀ ਜਿਹੀ। ਇਹ ਹੁਣ ਨਮਕ ਜਿਹੜਾ ਆ ਥੋੜ੍ਹਾ ਘੱਟ ਲੱਗ ਰਿਹਾ ਸੀ, 1 ਚਮਚਾ ਨਮਕ ਦਾ ਇਹ ਵਾਲਾ ਪਾ ਤਾ ਮੈਂ ਚਿੱਟਾ। ਹੋਰ ਦੇਖਦੇ ਹਾਂ ਜਿਹੜੇ ਮਸਾਲੇ ਪੈਣ ਵਾਲੇ ਆ ਉਹ ਵੀ ਪਾਵਾਂਗੇ। ਆਹ ਕਾਲਾ ਨਮਕ ਵੀ ਪਾ ਤਾ ਥੋੜ੍ਹਾ ਜਿਹਾ। ਤੇ ਹੁਣ ਇਹਨੂੰ ਅਸੀਂ ਮਿਕਸ ਕਰ ਲਵਾਂਗੇ। ਗੈਸ ਬੰਦ ਕਰ ਦਿੱਤਾ ਮੈਂ ਥੱਲਿਓਂ, ਤੇ ਬਸ ਹੁਣ ਮਸਾਲੇ ਜਿਹੜੇ ਮਿਕਸ ਕਰ ਲਵਾਂਗੇ। ਤੁਸੀਂ ਇਹ ਅਚਾਰ ਬਣਾ ਕੇ ਇਸੇ ਤਰ੍ਹਾਂ, ਜਿਸ ਤਰ੍ਹਾਂ ਮੈਂ ਤੁਹਾਨੂੰ ਵੀਡੀਓ 'ਚ ਦੱਸ ਚੁੱਕੀ ਹਾਂ, ਇਸੇ ਤਰ੍ਹਾਂ ਦੱਸਣ ਡਈ ਹਾਂ, ਇਸੇ ਤਰ੍ਹਾਂ ਤੁਸੀਂ ਬਣਾਓਗੇ ਨਾ ਤੇ ਬਹੁਤ ਵਧੀਆ। ਤੁਸੀਂ ਟੂਰ 'ਤੇ ਵੀ ਕਿਤੇ ਜਾਣਾ ਹੋਏਗਾ ਤਾਂ ਵੀ ਇਹ ਅਚਾਰ ਜਿਹੜਾ ਲੈ ਕੇ ਜਾਓਗੇ ਤੇ ਬਹੁਤ ਵਧੀਆ। ਤੁਹਾਨੂੰ ਇੰਨਾ ਪਤਾ ਸਕਿਨ ਵਾਸਤੇ ਹਲਦੀ ਕਿੰਨੀ ਵਧੀਆ ਹੁੰਦੀ ਆ। ਇਹ ਮੈਂ ਥੋੜ੍ਹਾ ਆਮਚੂਰਾ ਪਾ ਤਾ ਏ। ਤੇ ਸਕਿਨ ਵਾਸਤੇ ਹਲਦੀ ਜਿਹੜੀ ਆ ਬਹੁਤ ਹੀ ਵਧੀਆ ਹੁੰਦੀ ਆ। ਕੱਚੀ ਹਲਦੀ ਹੱਡੀਆਂ ਵਾਸਤੇ, ਸਕਿਨ ਵਾਸਤੇ, ਨਿਗਾਹ ਵਾਸਤੇ ਇਹ ਬਹੁਤ ਵਧੀਆ ਏ। ਤੇ ਇਹ ਜੋ ਮੈਂ ਵਿੱਚ ਪਾ ਤਾ ਏ, ਕੋਈ ਆ ਵੇਖੋ ਖਾਸ ਕਰਕੇ ਕੋਈ ਬਹੁਤ ਜ਼ਿਆਦਾ ਨਹੀਂ, ਕੋਈ ਸਟਰੋਂਗ ਨਹੀਂ ਹੈਗਾ ਅਚਾਰ, ਤੇ ਬਹੁਤ ਹੀ ਵਧੀਆ ਵਾ ਇਹ। ਸਵਾਦ ਇਹਦਾ ਟੇਸਟ ਬੜਾ ਵਧੀਆ, ਤੁਸੀਂ ਬਣਾਓਗੇ, ਖਾ ਕੇ ਵੇਖੋਗੇ ਤੇ ਇਸ ਕਰਕੇ ਇਹ ਚੀਜ਼ ਜਿਹੜੀ ਆ ਫੇਰ ਹੀ ਪਤਾ ਲੱਗੂ ਤੁਹਾਨੂੰ। ਤੇ ਜਦੋਂ ਸੀਜ਼ਨ ਆਉਂਦਾ ਆਮਲੇ ਦਾ ਜਾਂ ਹਲਦੀ ਦਾ, ਤੇ ਜ਼ਰੂਰ ਤੁਸੀਂ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਆ ਵੇਖਿਆ ਕਰੋ, ਪਾਇਆ ਕਰੋ ਅਚਾਰ। ਹੁਣ ਇਹਦੇ ਵਿੱਚ ਅਸੀਂ ਨਾ ਥੋੜ੍ਹਾ ਸਿਰਕਾ ਵੀ ਪਾ ਦੇਵਾਂਗੇ ਤੇ ਤੇਲ ਦੀ ਘਾਟ ਲੱਗੇਗੀ ਤੁਹਾਨੂੰ ਤੇ ਥੋੜ੍ਹਾ ਜਿਹਾ ਗਰਮ ਕਰਕੇ ਬਾਅਦ ਵਿੱਚ ਤੁਸੀਂ ਤੇਲ ਵੀ ਪਾ ਸਕਦੇ ਹੋ, ਪਰ ਇਸ ਟਾਈਮ ਤੇਲ ਦੀ ਘਾਟ ਨਹੀਂ ਹੈ, ਇਸ ਟਾਈਮ ਆਪਾਂ ਸਿਰਕਾ ਹੀ ਪਾਵਾਂਗੇ, ਕਿਉਂਕਿ ਇਹ ਥੋੜ੍ਹਾ ਜਿਹਾ ਖੱਟੇਪਨ 'ਚ ਆਏਗਾ ਤੇ ਅਚਾਰ ਇਹ ਵੀ ਬਹੁਤ ਵਧੀਆ ਲੱਗੇਗਾ।
ਕਿਉਂ ਨਹੀਂ ਇਹ ਰੋਟੀ ਦਾ ਸਵਾਦ ਆਏਗਾ? ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਵਧੀਆ ਬਣ ਰਹੀਆਂ ਨੇ, ਘਰ ਹੀ ਅਚਾਰ ਬਣ ਡਿਆ ਏ। ਆਹ ਦੇਖੋ, ਸਿਰਕਾ ਪਾ ਤਾ, ਬਸ ਇੰਨਾ ਹੀ ਬਹੁਤ ਆ। ਤੇ ਇਹੋ ਜਿਹੇ ਜਿਹੜੇ ਆ ਚੀਜ਼ਾਂ ਜਿਹੜੀਆਂ ਵੀਡੀਓ ਆ, ਇਹੋ ਜਿਹੀਆਂ ਵੇਖਿਆ ਕਰੋ, ਤੁਸੀਂ ਵੀ ਵੇਖ ਵੇਖ ਕੇ ਬਣਾਇਆ ਕਰੋ। ਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਬੜੀ ਮਿਹਰਬਾਨੀ ਹੈ ਤੁਹਾਡੀ, ਮੇਰੇ ਚੈਨਲ ਦਾ ਤੁਸੀਂ ਬਹੁਤ ਖਿਆਲ ਰੱਖਦੇ ਹੋ ਤੇ ਜ਼ਰੂਰ ਵੇਖਿਆ ਕਰੋ ਜੀ। ਆਹ ਦੇਖੋ, ਪਰੌਂਠੀਆਂ ਤੇ ਰੱਖ ਰੱਖ ਕੇ ਖਾਓ, ਬ੍ਰੈਡ ਤੇ ਲਾ ਕੇ ਖਾ ਸਕਦੇ ਹੋ, ਰੋਟੀ ਨਾਲ ਤੁਸੀਂ ਖਾ ਸਕਦੇ ਹੋ, ਚੌਲਾਂ ਨਾਲ ਖਾ ਸਕਦੇ ਹੋ, ਤੁਹਾਡੀ ਮਰਜ਼ੀ ਆ। ਪਰ ਬਣੀ ਬੜੀ ਵਧੀਆ ਚੀਜ਼, ਬਹੁਤ ਸੋਹਣੀ ਬਣੀ ਆ। ਤੇ ਐਸੇ ਤਰ੍ਹਾਂ ਹੀ ਤੁਸੀਂ ਜੀਂਦੇ ਵਸਦੇ ਰਹੋ ਤੇ ਵੀਡੀਓ ਵੇਂਹਦੇ ਰਹੋ। ਮਿਲਦੇ ਹਾਂ ਜੀ ਫਿਰ ਤੁਹਾਨੂੰ ਅਗਲੀ ਵੀਡੀਓ ਦੇ ਨਾਲ। ਉਨੀ ਦੇਰ ਤੱਕ ਰਿਆੜ ਫੂਡ ਚੈਨਲ ਵੱਲੋਂ ਸਭ ਨੂੰ ਗੁੱਡ ਬਾਏ।